ਬਲਾਕ ਪ੍ਰੈਸ ਸਕੱਤਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਦੋ ਫੋਰਮਾਂ ਦੀਆਂ ਜਥੇਬੰਦੀਆਂ ਬਾਰਡਰਾਂ ਤੇ ਬੈਠੀਆਂ ਲੜਾਈ ਲੜ ਰਹੀਆਂ ਹਨ, ਤਾਲਮੇਲ ਮੇ ਪ੍ਰੋਗਰਾਮ ਸੰਬੰਧੀ ਅੱਜ ਸਾਂਝੇ ਤੌਰ ਤੇ ਜੋ ਇਹ ਨਵਾਂ ਖੇਤੀ ਖਰੜਾ ਮੰਡੀਕਰਨ ਰੱਦ ਕਰਨ ਦਾ ਸਰਕਾਰ ਵੱਲੋਂ ਆਇਆਗਾ ਵੀ ਸਰਕਾਰੀ ਮੰਡੀਆਂ ਭੰਗ ਕਰਕੇ ਜਿਹੜੀਆਂ ਪ੍ਰਾਈਵੇਟ ਮੰਡੀਆਂ ਖੜੀਆਂ ਕੀਤੀਆਂ ਜਾਣ, ਉਹਨਾਂ ਦੇ ਜਿਹੜੇ ਖਰੜੇ ਨੇ, ਉਹਨਾਂ ਦੀਆਂ ਕਾਪੀਆਂ ਨੇ, ਅੱਜ ਲੋਹੜੀ ਦੇ ਤਿਉਹਾਰ ਤੇ ਪਹਿਲਾਂ ਦੀ ਤਰ੍ਹਾਂ ਜਿਵੇਂ ਪਹਿਲਾਂ ਕਾਨੂੰਨਾਂ ਦੀਆਂ ਕਾਪੀਆਂ ਅਸੀਂ ਸਾੜੀਆਂ ਨੇ ਲੋਹੜੀ ਤੇ, ਉਸੇ ਤਰ੍ਹਾਂ ਇਹ ਸਾਡੀਆਂ ਸਾਰੀਆਂ ਜਥੇਬੰਦੀਆਂ ਵੱਲੋਂ ਅੱਜ ਸਾਰੇ ਪੰਜਾਬ ਦੇ ਵਿੱਚ ਉਹ ਕਾਪੀਆਂ ਨਵੇਂ ਕਾਨੂੰਨਾਂ ਦੀਆਂ ਸਾੜੀਆਂ ਜਾ ਰਹੀਆਂ ਨੇ। ਅੱਜ ਇੱਥੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ, SDM ਦਫ਼ਤਰ ਭਵਾਨੀਗੜ੍ਹ ਵਿਖੇ ਖੜੇ ਆਂਗੇ ਅਤੇ ਜ਼ੋਰ ਸ਼ੋਰ ਨਾਅਰੇਬਾਜ਼ੀ ਨਾਲ ਇਹ ਕਾਪੀਆਂ ਸਾੜ ਰਹੇ ਆ। ਸਾਡੇ ਨਾਲ ਪਹਿਲਾਂ ਬਲਾਕ ਭਵਾਨੀਗੜ੍ਹ ਦੇ BKU ਏਕਤਾ ਉਗਰਾਹਾਂ ਦੇ ਪ੍ਰਧਾਨ ਨੇ ਅਜਾਇਬ ਸਿੰਘ ਲੱਖੇਵਾਲ, ਉਹ ਦੋ ਸ਼ਬਦ ਦੱਸਣਗੇ। ਉਹਨਾਂ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਨੇ BKU ਏਕਤਾ ਰਾਜੇਵਾਲ ਦੇ ਗੁਰਮੀਤ ਸਿੰਘ ਜੀ ਕਪਿਆਲ, ਉਹ ਵੀ ਜਾਣਕਾਰੀ ਸਾਂਝੀ ਕਰਨਗੇ। ਹਾਂਜੀ ਪ੍ਰਧਾਨ ਜੀ।
ਭਰਾਵੋ, ਸਾਰਿਆਂ ਨੂੰ ਪਤਾ ਹੈ ਵੀ ਜਿਹੜੇ ਅੱਜ ਮੰਡੀ ਬੋਰਡ ਨੂੰ ਖਤਮ ਕਰਨ ਵਾਸਤੇ ਨਵੇਂ ਖਰੜੇ ਦੇ ਰੂਪ ਵਿੱਚ ਉਹ ਕਾਲੇ ਕਾਨੂੰਨਾਂ ਨੂੰ ਦੁਬਾਰੇ ਲਿਆਂਦਾ ਜਾ ਰਿਹਾ ਹੈ। ਇਸ ਦੇ ਸਬੰਧ ਵਿੱਚ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਉਸ ਦੇ ਵਿਰੋਧ ਦੇ ਵਿੱਚ ਉਹ ਕਾਪੀਆਂ ਨੂੰ ਸਾੜਿਆ ਜਾ ਰਿਹਾ ਹੈ, ਕਿਉਂਕਿ ਜੇ ਮੰਡੀਆਂ ਖਤਮ ਹੁੰਦੀਆਂ ਨੇ ਤਾਂ ਇੱਥੋਂ ਦਾ ਕਿਸਾਨ ਨਹੀਂ ਇਕੱਲਾ ਉਜੜਨਾ, ਇਹਦੇ ਨਾਲ ਬਹੁਤ ਪਰਿਵਾਰਾਂ ਦਾ ਉਜਾੜਾ ਹੋਣਾ ਹੈ। ਉਹ ਭਾਵੇਂ ਛੋਟਾ ਦੁਕਾਨਦਾਰ ਹੈ, ਭਾਵੇਂ ਛੋਟੀ ਇੰਡਸਟਰੀ ਹੈ ਜਾਂ ਕੋਈ ਵੀ ਛੋਟੇ ਕਾਰੋਬਾਰ ਵਾਲਾ, ਉਹਨਾਂ ਦਾ ਭਰਾਵੋ ਉਜਾੜਾ ਹੋਣਾ। ਇਸ ਦੇ ਸਬੰਧ ਦੇ ਵਿੱਚ ਅੱਜ ਉਹ ਕਾਨੂੰਨ ਦੀਆਂ ਕਾਪੀਆਂ ਜਿਹੜੀਆਂ ਮੰਡੀ ਬੋਰਡ ਦਾ ਜਿਹੜਾ ਖਰੜਾ ਨਵਾਂ ਤਿਆਰ ਕਰਕੇ ਭੇਜਿਆ ਗਿਆ ਹੈ, ਉਸ ਨੂੰ ਰੱਦ ਕਰਦੇ ਹੋਏ ਅੱਜ ਉਹ ਕਾਪੀਆਂ ਨੂੰ ਆਪਾਂ ਸਾੜਾਂਗੇ। ਇਸ ਵਾਸਤੇ ਸੰਯੁਕਤ ਮੋਰਚੇ ਦਾ ਜਿਹੜਾ ਸੱਦਾ ਲੱਗਿਆ ਹੈ, ਉਸ ਨੂੰ ਪੂਰ ਚੜਾਉਂਦੇ ਹੋਏ ਅੱਜ ਇਸ ਨੂੰ ਆਪਾਂ ਨੇ ਨੇਪਰੇ ਚਾੜ੍ਹਨਾ ਹੈ।
ਹਾਂਜੀ ਪ੍ਰਧਾਨ ਜੀ, ਗੁਰਮੀਤ ਸਿੰਘ ਕਪਿਆਲ ਜੀ।
ਮੈਂ ਗੁਰਮੀਤ ਸਿੰਘ ਕਪਿਆਲ, ਜ਼ਿਲ੍ਹਾ ਪ੍ਰਧਾਨ BKU Rajewal.
ਇਹਨੂੰ ਖੁੱਲ੍ਹਾ ਰੱਖੋ ਭਾਈ।
ਜੋ ਅੱਜ ਦਾ ਸਾਡਾ ਪ੍ਰੋਗਰਾਮ ਹੈ ਸੰਯੁਕਤ ਮੋਰਚੇ ਦਾ ਵੱਲੋਂ ਰੱਖਿਆ ਗਿਆ ਇਹ, ਜੋ ਕਿ ਜੂਨ 2000
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਬੋਲੋ ਜੀ, ਬੋਲੋ, ਕੋਈ ਨਹੀਂ, ਕੋਈ ਨਹੀਂ।
ਜੋ ਪਹਿਲਾਂ ਕਾਲੇ ਕਾਨੂੰਨ ਦਿੱਲੀ ਤੋਂ ਅਸੀਂ ਰੱਦ ਕਰਾ ਕੇ ਆਏ ਤੇ ਉਹਨਾਂ ਦੇ ਉਹੀ ਖਰੜਾ ਦੁਬਾਰੇ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਭੇਜਤਾ, ਕਿਉਂਕਿ ਆਪਾਂ ਜਦ ਜਿੱਤ ਕੇ ਆਏ ਤੇ ਵੀ ਜਿਹੜੀ ਖੇਤੀ ਹੈ ਸੂਬਾ ਸਬਜੈਕਟ ਹੈ, ਸੂਬਾ ਸਰਕਾਰਾਂ ਦਾ ਅਧਿਕਾਰ ਹੈ। ਹੁਣ ਸੈਂਟਰ ਨੇ ਟੇਢੀ ਚਾਲ ਦੇ ਨਾਲ ਹੁਣ ਸੂਬਾ ਸਰਕਾਰਾਂ ਨੂੰ ਇਹ ਖਰੜਾ ਭੇਜਤਾ ਵੀ ਇਹਨੂੰ ਲਾਗੂ ਕਰੋ। ਜਦ ਬਹੁਤ ਭਿਆਨਕ ਹੈ, ਜਿਹਦੇ ਨਾਲ ਸਾਰਾ ਮੰਡੀ ਸਿਸਟਮ ਟੁੱਟ ਜਾਣਾ ਹੈ, ਆੜ੍ਹਤੀਆ ਬਰਬਾਦ ਹੋ ਜੂ, ਕਿਸਾਨ ਬਰਬਾਦ ਹੋ ਜੂ, ਮਜ਼ਦੂਰ ਬਰਬਾਦ ਹੋ ਜਾਣਗੇ।
ਟਰਾਂਸਪੋਰਟਰ, ਟਰੱਕਾਂ ਵਾਲੇ ਸਾਰੇ ਵਿਹਲੇ ਹੋ ਜਾਣਗੇ, ਕਿਸੇ ਲਵੇ ਕੋਈ ਕਾਰੋਬਾਰ ਨਹੀਂ ਰਹੂ। ਅਡਾਨੀ ਅੰਬਾਨੀ ਉਹਨਾਂ ਨੇ ਸੈਲੋਆਂ ਦੇ ਵਿੱਚ ਮੰਡੀਆਂ ਕਰਕੇ ਆਪਣੀਆਂ, ਜੋ ਖਰੜਾ ਹੈ, ਪ੍ਰਾਈਵੇਟ ਮੰਡੀਆਂ ਖੋਲ੍ਹ ਕੇ, ਜਿਨ੍ਹਾਂ ਤੇ ਸਰਕਾਰ ਨੇ ਕੋਈ ਟੈਕਸ ਵੀ ਨਹੀਂ ਰੱਖਿਆ, ਟੈਕਸ ਫ੍ਰੀ ਮੰਡੀਆਂ ਉਹਨਾਂ ਨੂੰ ਸੰਭਾਲ ਰਹੀ ਹੈ, ਜਿੱਥੇ ਮਰਜ਼ੀ ਫਸਲ ਸੁਟਾ ਕੇ ਉਹ ਸਾਡੀ ਚੱਕ ਸਕਦੇ ਨੇ। ਜਦ ਇਹ ਮੰਡੀ ਸਿਸਟਮ ਟੁੱਟ ਗਿਆ, ਉਦੋਂ ਬਾਅਦ ਕਿਸਾਨ ਨੂੰ ਕਿਸੇ ਨੇ ਨਹੀਂ ਪੁੱਛਣਾ, ਕੌਡੀਆਂ ਦੇ ਭਾਅ ਸਾਡੀ ਫਸਲ ਰੁਲਣੀ ਹੈ, ਨਾ ਮਜ਼ਦੂਰ ਨੂੰ ਦਿਹਾੜੀ ਮਿਲਣੀ ਹੈ, ਨਾ ਟਰਾਂਸਪੋਰਟਰ ਨੂੰ, ਕਿਤੇ ਟਰੱਕਾਂ ਵਾਲਿਆਂ ਨੂੰ ਕੋਈ ਕੰਮ ਮਿਲਣਾ ਹੈ, ਨਾ ਆੜ੍ਹਤੀਆਂ ਦਾ ਕੰਮ ਰਹਿਣਾ ਹੈ, ਸਾਰਿਆਂ ਨੂੰ ਵਿਹਲੇ ਹੋ ਜਾਣਾ ਹੈ। ਇਸ ਕਰਕੇ ਸਾਰਾ ਦੇਸ਼ ਤਬਾਹ ਹੋ ਜੂ ਜੇ ਖਰੜਾ ਲਾਗੂ ਹੁੰਦਾ ਹੈ। ਇਸ ਕਰਕੇ ਜਥੇਬੰਦੀਆਂ ਵੱਲੋਂ ਸੰਯੁਕਤ ਮੋਰਚੇ ਨੇ ਫੈਸਲਾ ਕਰ ਲਿਆ, ਇਹਨੂੰ ਵੱਡੇ ਪੱਧਰ ਤੇ ਅਸੀਂ ਲੜਾਈ ਲੜਨੀ ਹੈ। ਇਸ ਖਰੜਿਆਂ ਨੂੰ ਵੀ ਰੱਦ ਕਰਾਉਣਾ ਸੂਬਾ ਸਰਕਾਰਾਂ ਤੋਂ। ਅਸੀਂ ਸੂਬਾ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਸਾਡੀ ਜਥੇਬੰਦੀਆਂ ਨੇ, ਸੰਯੁਕਤ ਮੋਰਚੇ ਨੇ ਮਿਲ ਕੇ ਗਵਰਨਰ ਸਾਹਿਬ ਦੇ ਵੀ ਧਿਆਨ ਚ ਲਿਆਤਾ, ਸੂਬਾ ਸਰਕਾਰ ਦੇ ਮੰਤਰੀ ਜੋ ਖੇਤੀਬਾੜੀ ਮੰਤਰੀ ਹੈ ਉਹਦੇ ਧਿਆਨ ਚ ਲਿਆਤਾ। ਅਸੀਂ ਮੰਗ ਰੱਖੀ ਹੈ ਵੀ ਪੰਜਾਬ ਸਰਕਾਰ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਸੂਬਾ ਸਰਕਾਰ ਇਹਨਾਂ ਨੂੰ ਖਰੜੇ ਨੂੰ ਰੱਦ ਕਰੇ, ਪਰ ਸੂਬਾ ਸਰਕਾਰ ਵੀ ਉਹਨਾਂ ਨਾਲ ਮਿਲੀ ਹੋਈ ਹੈ, ਸੈਂਟਰ ਵਾਲਿਆਂ ਨਾਲ, ਉਹਨਾਂ ਦੀ ਲੈਣ ਤੇ ਇਹ ਚੱਲ ਰਹੀ ਹੈ। ਹਾਲ ਤੱਕ ਇਹਨਾਂ ਨੇ ਵਿਧਾਨ ਸਭਾ ਦਾ ਸੈਸ਼ਨ ਨਹੀਂ ਸੱਦਿਆ, ਮੂੰਹ ਜ਼ਬਾਨੀ ਕਹਿਤਾ ਵੀ ਇਹਨੂੰ ਰੱਦ ਕਰਤਾ। ਉਹਨਾਂ ਨੂੰ ਵੋਟਾਂ ਦੀ ਲੱਗੀ ਪਈ ਆ, ਦਿੱਲੀ ਦੇ ਵਿੱਚ ਬਿਜੀ ਨੇ ਉਹ ਵੋਟਾਂ 'ਚ, ਉਹ ਲੋਕਾਂ ਦੀ ਕੋਈ ਚਿੰਤਾ ਨਹੀਂ ਇਹਨਾਂ ਸਿਆਸੀ ਲੋਕਾਂ ਨੂੰ, ਤੇ ਆਪਦੀਆਂ ਵੋਟਾਂ ਦੀ, ਆਪਦੀ ਕੁਰਸੀਆਂ ਦੀ ਚਿੰਤਾ ਹੈ। ਇਸ ਕਰਕੇ ਸਾਰੇ ਅੱਜ ਪੰਜਾਬ ਦੇ ਵਿੱਚ ਅਸੀਂ ਸੰਯੁਕਤ ਮੋਰਚੇ ਵੱਲੋਂ ਸਾਂਝੇ ਤੌਰ ਤੇ ਇਹ ਪ੍ਰੋਗਰਾਮ ਕਰ ਰਹੇ ਹਾਂ ਤੇ ਅਗਲੇ ਪ੍ਰੋਗਰਾਮ ਵੀ ਅਸੀਂ ਸਾਰੇ ਰਲ ਕੇ ਕਰਨਾ ਹੈ। 26 ਜਨਵਰੀ ਦਾ ਜੋ ਪ੍ਰੋਗਰਾਮ ਹੈ, ਉਹ ਅਸੀਂ ਸਾਰਿਆਂ ਨੇ ਸੰਯੁਕਤ ਮੋਰਚੇ ਵੱਲੋਂ ਟਰੈਕਟਰ ਮਾਰਚ ਕਰਨਾ ਹੈ। ਇਸੇ ਲੋਟ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਨੇ ਪ੍ਰੋਗਰਾਮ ਕਰਨੇ ਨੇ। ਸਾਡੀਆਂ ਤਾਂ ਇੰਨੀਆਂ ਬੇਨਤੀਆਂ ਨੇ।
ਧੰਨਵਾਦ ਜੀ। ਇਹ ਸਨ ਗੁਰਮੀਤ ਸਿੰਘ ਕਪਿਆਲ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ, ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਨੇ, ਨਾਲ ਅਜਾਇਬ ਸਿੰਘ ਲੱਖੇਵਾਲ ਜੀ ਉਗਰਾਹਾਂ ਜਥੇਬੰਦੀ ਦੇ ਪ੍ਰਧਾਨ ਨੇ ਗੱਲਬਾਤ ਸਾਂਝੀ ਕੀਤੀ ਆ। ਅੱਜ ਅਸੀਂ ਜਿਹੜਾ ਦੋਵਾਂ ਜਥੇਬੰਦੀਆਂ ਵੱਲੋਂ ਰਲ ਕੇ ਇਹ ਖੇਤੀ ਦੇ ਖਰੜੇ ਜੋ ਮੰਡੀਕਰਨ ਰੱਦ ਕਰਨ ਦੇ ਨੇ, ਇਹਨਾਂ ਦੀਆਂ ਕਾਪੀਆਂ ਸਾੜੀਆਂ ਜਾਣੀਆਂ ਨੇ, ਕਿਉਂਕਿ ਵੀ ਇਹ ਕਾਨੂੰਨ ਲਾਗੂ ਨਾ ਹੋ ਸਕਣ। ਇਸ ਕਰਕੇ ਲੋਕ ਪੂਰੇ ਜ਼ੋਰ ਸ਼ੋਰ ਨਾਲ ਵਿਰੋਧ ਦੇ ਵਿੱਚ ਆਏ ਨੇ ਤੇ ਆਉਣ ਵਾਲੇ ਸਮੇਂ 'ਚ ਜਿਹੜੀ ਲੋਕਾਂ ਦੀ ਭਾਵਨਾ, ਜਿਵੇਂ ਖਨੌਰੀ ਬਾਰਡਰ ਦੇ ਉੱਪਰ ਸਾਡੇ ਆਗੂ ਨੇ, ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਜੀ, ਵੱਡੇ ਆਗੂ ਨੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਲਗਭਗ 50 ਦਿਨ ਹੋ ਚੁੱਕੇ ਨੇ ਮਰਨ ਵਰਤ ਤੇ ਬੈਠੇ ਨੇ। ਉਹਨਾਂ ਦੇ ਸਬੰਧ 'ਚ ਪਿਛਲੇ ਦਿਨੀਂ ਵੀ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਜਥੇਬੰਦੀਆਂ ਛੇ ਮੈਂਬਰੀ ਕਮੇਟੀ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਤੇ ਜੋ ਨਵਾਂ ਆਪਣੇ ਨੁਕਤੇ ਲੈ ਕੇ ਗਏ ਸੀਗੇ, ਉਹਦੇ ਸੰਬੰਧ ਚ ਮੀਟਿੰਗ ਹੋਈ ਸੀ। ਦੁਬਾਰਾ ਅੱਜ ਫੇਰ ਪਾਤੜਾਂ ਦੇ ਵਿੱਚ ਮੀਟਿੰਗ ਚੱਲ ਰਹੀ ਆ, ਜਿਹੜੀ ਸਾਰੇ ਸਮੁੱਚੇ ਲੋਕਾਂ ਦੀ, ਕਿਸਾਨਾਂ ਦੀ ਭਾਵਨਾ, ਮਜ਼ਦੂਰਾਂ ਦੀ, ਵੀ ਇਹ ਕਿਸਾਨ ਜਥੇਬੰਦੀਆਂ ਇੱਕ ਹੋ ਕੇ ਲੜਾਈ ਕੇਂਦਰ ਨਾਲ ਜਿਹੜੀ ਲੜਾਈ ਸਾਂਝੀ ਆ, ਮੰਗਾਂ ਸਾਂਝੀਆਂ ਨੇ, ਉਹ ਵੱਡੀ ਲੜਾਈ ਵੱਡੇ ਰੂਪ ਦੇ ਵਿੱਚ ਲੜੀ ਜਾਵੇ। ਉਸ ਤੇ ਅੱਜ ਸਾਡੇ ਆਗੂ ਵਿਚਾਰ ਚਰਚਾ ਕਰ ਰਹੇ ਨੇ। ਆਉਣ ਵਾਲੇ ਸਮੇਂ 'ਚ ਕੇਂਦਰ ਸਰਕਾਰ ਨੂੰ ਦੱਬਣ ਵਾਸਤੇ ਆਪਾਂ ਹੋਰ ਜ਼ੋਰ ਸ਼ੋਰ ਨਾਲ ਪਿੰਡਾਂ ਦੇ ਵਿੱਚੋਂ ਆਵਾਜ਼ ਬੁਲੰਦ ਕਰੀਏ, ਸਾਡੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਕੁੱਲ ਛੋਟੇ ਵਪਾਰੀ ਨੂੰ ਨਾਲ ਲੈ ਕੇ ਤੋਰਨ ਦੀ ਜਿਹੜੀ ਮੰਗ ਉਹ ਜ਼ੋਰ ਸ਼ੋਰ ਨਾਲ ਪਿੰਡਾਂ 'ਚ ਲੈ ਕੇ ਜਾਈਏ। ਦੋ ਸ਼ਬਦ ਸਾਡੇ ਨਾਲ ਜਿਹੜੇ ਬਲਾਕ ਦੇ ਪ੍ਰਧਾਨ ਨੇ ਕੁਲਵਿੰਦਰ ਸਿੰਘ ਮਾਝਾ ਜੀ, ਉਹ ਵੀ ਸਾਂਝੇ ਕਰਨਗੇ ਰਾਜੇਵਾਲ ਜਥੇਬੰਦੀ ਤੋਂ।
ਕਿਸਾਨ ਭਰਾਵੋ, ਜਿੰਨੇ ਤੁਸੀਂ ਇੱਥੇ ਆਏ ਹੋ, ਬਹੁਤ ਵਧੀਆ। ਇੱਕ ਗੱਲ ਖਾਸ ਆ, ਤੁਸੀਂ ਇਹ ਗੱਲ ਪਿੰਡਾਂ 'ਚ ਜਾ ਕੇ ਚੌਂਕਾਂ ਤੇ ਖੁੰਡਾਂ ਤੇ ਦੱਸਣਾ ਵੀ ਜਿਹੜੇ ਨਵੇਂ ਕਾਨੂੰਨ ਆਏ ਨੇ, ਇਹਦੇ ਨਾਲ ਇਕੱਲਾ ਕਿਸਾਨ ਨਹੀਂ ਪ੍ਰਭਾਵਿਤ ਹੋਣਾ, ਸਾਰਾ ਸਿਸਟਮ ਬਰਬਾਦ ਹੋ ਜਾਊਗਾ। ਜਿਵੇਂ ਹੁਣ ਤੁਸੀਂ ਦੇਖਦੇ ਆ, ਕਈ ਬੰਦੇ ਕਹਿੰਦੇ ਨੇ ਵੀ ਕੀ ਫਰਕ ਪੈਣਾ ਜੀ। ਭਰਾਵੋ, ਜਿਵੇਂ ਹੁਣ ਖੇਤਾਂ 'ਚ ਆਪਣੇ ਖੇਤੀ ਫਸਲ ਹੈ ਪੋਸਤ ਦੀ, ਜਿਵੇਂ ਤੁਸੀਂ ਪੋਸਤ ਦੀ ਫਸਲ ਆ ਜਿਹੜੀ ਬੀਜ ਨਹੀਂ ਸਕਦੇ, ਤੁਹਾਡੇ ਤੇ ਦੇਸ਼ ਧਰੋਹ ਦਾ ਪਰਚਾ ਦਰਜ ਹੁੰਦਾ। ਜੇ ਇਹ ਖਰੜੇ ਲਾਗੂ ਹੋ ਗਏ ਤਾਂ ਭਰਾਵੋ, ਜੇ ਤੁਸੀਂ ਆਪਣੇ ਘਰਾਂ 'ਚ ਲਸਣ, ਗਠਾ, ਪਿਆਜ਼ ਬੀਜਿਆ ਕਰੋਗੇ, ਗਮਲਿਆਂ 'ਚ ਤੁਸੀਂ ਧਨੀਆ ਲਾਇਆ ਕਰੋਗੇ, ਤਾਂ ਵੀ ਦੇਸ਼ ਧਰੋਹ ਦਾ ਪਰਚਾ ਜਿਹੜਾ ਸਰਕਾਰਾਂ ਤੁਹਾਡੇ ਤੇ ਦੇ ਦਿਆ ਕਰਨਗੀਆਂ, ਕਿਉਂਕਿ ਇਹ ਸਾਰਿਆਂ ਦੀ ਸਾਂਝੀ ਲੜਾਈ ਆ, ਇਕੱਠੇ ਹੋ ਕੇ ਲੜਾਈ ਲੜਨੀ ਪਊਗੀ। ਸੰਯੁਕਤ ਮੋਰਚੇ ਦੇ ਦਿੱਤੇ ਪ੍ਰੋਗਰਾਮਾਂ ਤੇ ਸਾਰੇ ਅਸੀਂ ਇਕੱਠੇ ਆ। ਤੁਹਾਨੂੰ ਪਤਾ ਲੱਗ ਰਿਹਾ ਹੈ, ਜਿੰਨੇ ਪਿੰਡਾਂ 'ਚ ਬੈਠੇ ਹੋ ਭਰਾਵੋ, ਧਿਆਨ ਨਾਲ ਦੇਖੋ, ਵੱਡੀਆਂ ਵੱਡੀਆਂ ਜਥੇਬੰਦੀਆਂ ਜਿਵੇਂ ਭਾਰਤੀ ਕਿਸਾਨ ਯੂਨੀਅਨ ਹੈ, ਏਕਤਾ ਉਗਰਾਹਾਂ ਹੈ, ਰਾਜੇਵਾਲ, ਸਭ ਇਕੱਠੇ ਹੋ ਕੇ ਚੱਲ ਰਹੇ ਆ। ਸਾਰੇ ਪਿੰਡਾਂ ਦੇ ਕਿਸਾਨਾਂ ਨੂੰ ਬੇਨਤੀ ਆ ਭਰਾਵੋ, ਇਕੱਠੇ ਹੋ ਕੇ ਆਓ ਤਾਂ ਜੋ ਆਪਾਂ ਇਸ ਮੋਦੀ ਸਰਕਾਰ ਨੂੰ ਦੁਬਾਰਾ ਝੁਕਾ ਸਕੀਏ, ਪੰਜਾਬ ਸਰਕਾਰ ਦੇ ਹਲਕ 'ਚ ਡੰਡਾ ਦੇ ਕੇ ਇਹ ਕਾਨੂੰਨ ਨੇ ਜਿਹੜੇ ਰੱਦ ਕਰਵਾ ਸਕੀਏ। ਧੰਨਵਾਦ ਜੀ।
ਬਹੁਤ
ਅੱਲਾ ਸ਼ੁਕਰੀਆ।
ਲਓ ਉਰੇ ਕਰ ਲਓ, ਇੱਕ ਢੇਰੀ ਜੀ ਬਣਾ ਲਓ ਛੋਟੀ ਛੋਟੀ, ਹੈ ਨਾ, ਬਾਕੀ
ਬਸ ਇੱਕ ਨੂੰ ਦਵਾ ਦੇ ਲੈ ਬਸ।
ਮੋਦੀ ਸਰਕਾਰ ਮੁਰਦਾਬਾਦ। ਕਿਸਾਨ ਵਿਰੋਧੀ ਖੇਤੀ ਖਰੜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਿਸਾਨ ਵਿਰੋਧੀ ਖੇਤੀ ਖਰੜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨ ਮਜ਼ਦੂਰ, ਇੱਧਰ ਹੋ ਯਾਰ, ਇੱਧਰ ਫੋਟੋ ਲਓ ਯਾਰ, ਇਹਦੇ ਮੱਚਦੀਆਂ ਹੋਈਆਂ।
ਹਾਂ, ਇਕੱਠੀਆਂ
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਆਜੋ, ਆਜੋ। ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਤੇ ਕੇਂਦਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਖੇਤੀ ਖਰੜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਖੇਤੀ ਖਰੜਾ ਰੱਦ ਕਰੋ।
ਰੱਦ ਕਰੋ, ਰੱਦ ਕਰੋ।
ਸੂਬੇ ਸਰਕਾਰਾਂ ਦਾ ਗੱਠਜੋੜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣਿਆਂ ਦੇ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਰਪੋਰੇਟ ਘਰਾਣੇ ਦੀਆਂ ਗੱਠਪੁਤਲੀਆਂ ਸਰਕਾਰਾਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਚਲੋ।